ਛਾਵੇਂ ਪਾਇਓ, ਛਾਵੇਂ।
ਇਸ ਤਰ੍ਹਾਂ ਦੇ ਗੰਭੀਰ ਦੋਸ਼ ਲਾਏ ਜੋ ਸਟਾਫ ਵਿੱਚ ਹੜਕੰਪ ਮਚ ਚੁੱਕਿਆ ਹੈ। ਛੋਟੇ ਛੋਟੇ ਬੱਚੇ ਰੋ ਰਹੇ ਹਨ। ਜਿਵੇਂ ਜਿਵੇਂ ਘਟਨਾ ਦੀ ਜਾਣਕਾਰੀ ਬੱਚਿਆਂ ਦੇ ਮਾਪਿਆਂ ਨੂੰ ਪਤਾ ਲੱਗ ਰਹੀ ਹੈ, ਤਿਵੇਂ ਤਿਵੇਂ ਜਿਹੜਾ ਇਹ ਮਾਹੌਲ ਗਰਮਾਉਂਦਾ ਨਜ਼ਰ ਆ ਰਿਹਾ ਹੈ। ਮਾਪਿਆਂ ਨੇ ਸਕੂਲ ਵੱਲ ਦਾ ਰੁਖ ਕਰ ਲਿਆ ਹੈ। ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚੇ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਜਿਹੜੇ ਮਾਪਿਆਂ ਤੱਕ ਪਹੁੰਚਣ, ਖੁਸ਼ ਖੁਸ਼ੀ ਆਪਣੇ ਮਾਪੇ। ਫਿਰ ਤੋਂ ਥਾਣਾ ਮੁਖੀ ਦਾਨਿਸ਼ਵੀਰ ਸਿੰਘ ਨਾਲ ਗੱਲ ਦੇਖਾਂਗੇ। ਸਰ, ਕੀ ਘਟਨਾ ਬਾਰੇ ਕੀ ਕਹਿਣਾ ਚਾਹੋਗੇ? ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਸਕੂਲ ਦੇ ਵਿੱਚ ਬੱਚੇ ਮਾਪੇ ਜਿਹੜੇ ਇਕੱਠੇ ਹੁੰਦੇ ਜਾ ਰਹੇ।
ਕੋਈ ਨਹੀਂ ਜੀ, ਸਕੂਲ ਦੀ ਛੁੱਟੀ ਕਰਾਤੀ ਆ, ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ ਆ। ਤੇ ਜਿਹੜੀ ਹੈਗੀ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਆ, ਪੁਲਿਸ ਵੀ ਆਪਣਾ ਪੂਰਾ ਕੰਮ ਕਰ ਰਹੇ ਆ ਤੇ ਸਾਰੇ ਬੱਚਿਆਂ ਨੂੰ ਉੱਥੇ ਇਵੈਕੂਏਟ ਕਰ ਰਹੇ ਨੇ ਅਸੀਂ ਜਲਦ ਤੋਂ ਜਲਦ। ਹਾਂ, ਤੇ ਫਿਲਹਾਲ ਜਿਹੜੀ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਹੈ ਤੇ ਮੈਂ ਪੇਰੈਂਟਸ ਨੂੰ ਅਪੀਲ ਕਰਦਾ ਕਿ ਪੈਨਿਕ ਨਾ ਕਰਨ, ਐਵਰੀਥਿੰਗ is under control.
ਮੈਂ ਅਨੁਭਵ ਕੀਤੀ ਹੈ, ਵੱਡੀ ਘਟਨਾ ਤੋਂ ਬਚਾਅ ਹੋ ਗਿਆ।
ਹਾਂਜੀ।
ਤੇ ਇਹ ਗੈਸ ਕਹਿੰਦੇ ਸਵੇਰੇ ਮੈਨੂੰ ਆਪਾਂ ਪੁਲਿਸ ਅਫਸਰਾਂ ਨੂੰ ਮੈਂ ਮਿਲ ਕੇ ਗੱਲ ਕੀਤੀ ਹੈ, ਕਿਉਂਕਿ ਮੈਨੂੰ ਵੀ ਪੰਦਰਾਂ ਕੁ ਮਿੰਟ ਹੋਏ ਪਹੁੰਚੇ ਨੂੰ।
ਹਾਂਜੀ ਹਾਂਜੀ।
ਸਕੂਲ ਜਿਹੜਾ ਵਾ ਤਿੰਨ ਚਾਰ ਮੰਜ਼ਲ ਹੈ।
ਹਾਂਜੀ।
ਉਹ ਬੱਚੇ ਥੋੜੇ ਜਿਹੇ ਉਹ ਪ੍ਰਭਾਵਿਤ ਹੋਏ ਆ।
ਠੀਕ ਹੈ।
ਉਹਨਾਂ ਨੂੰ ਗੈਸ ਮਤਲਬ ਸੈਂਸਿਟਿਵ ਹੋਣੇ ਆ ਬੱਚੇ, ਨਾਜ਼ੁਕ ਹੈ, ਉਹਨਾਂ ਨੂੰ ਗੈਸ ਨੇ ਅਸਰ ਕੀਤਾ, ਸਫੋਕੇਟਿੰਗ, ਘੁੱਟਣ ਮਹਿਸੂਸ ਹੋਈ ਤੇ ਉਹ ਬੱਚਿਆਂ ਨੂੰ ਹੁਣ ਐਂਬੂਲੈਂਸ ਰਾਹੀਂ ਸਿਵਲ ਆਪਣਾ ਮੈਡੀਕਲ ਸਹਾਇਤਾ ਜਿਹੜੀ ਉਹ ਦਿੱਤੀ ਜਾ ਰਹੀ ਹੈ।
ਹਾਂ
ਤੇ ਬਾਕੀ ਬਹੁਤ ਜਿਹੜਾ ਵਾ ਮਤਲਬ ਇੰਨਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਹਰਜੋਤ ਸਿੰਘ ਬੈਂਸ, ਐਸਡੀਐਮ ਮੈਡਮ ਮਨੀਸ਼ਾ ਰਾਣਾ ਮੌਕੇ ਤੇ ਪਹੁੰਚ ਚੁੱਕੇ ਹਨ। ਕੱਲੇ ਕੱਲੇ ਬੱਚੇ ਦਾ ਹਾਲ ਪੁੱਛਿਆ ਜਾ ਰਿਹਾ ਹੈ। ਮਾਪਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚੇ ਪੂਰੀ ਤਰ੍ਹਾਂ ਸੁਰੱਖਿਅਤ ਹਨ। ਦੇਖ ਸਕਦੇ ਹੋ ਕੱਲੇ ਕੱਲੇ ਬੱਚੇ ਨਾਲ ਜਿਹੜਾ ਉਹਨਾਂ ਨੂੰ ਮਿਲਿਆ ਜਾ ਰਿਹਾ ਹੈ, ਕੱਲੇ ਕੱਲੇ ਬੱਚੇ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ ਅਤੇ ਨਾਲ ਕਿਹਾ ਜਾ ਰਿਹਾ ਘਬਰਾਉਣ ਦੀ ਲੋੜ ਨਹੀਂ ਹੈ। ਸੰਬੰਧਿਤ ਪ੍ਰਸ਼ਾਸਨ ਉਹਨਾਂ ਦੀ ਦੇਖਭਾਲ ਲਈ ਮੌਕੇ ਤੇ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਮੈਡਮ ਮਨੀਸ਼ਾ ਰਾਣਾ, ਡੀਐਸਪੀ ਅਜੇ ਸਿੰਘ ਜੀ, ਐਸਐਚਓ ਦਾਨਿਸ਼ਵੀਰ ਸਿੰਘ, ਨਾਇਬ ਤਹਿਸੀਲਦਾਰ ਨੀਰਜ ਕੁਮਾਰ ਤੋਂ ਇਲਾਵਾ ਹੋਰ ਸੰਬੰਧਿਤ ਪ੍ਰਸ਼ਾਸਨ ਦੇ ਅਧਿਕਾਰੀ ਆ ਮੌਕੇ ਤੇ ਪਹੁੰਚ ਚੁੱਕੇ ਹਨ। ਸਕੂਲ ਡਾਇਰੈਕਟਰ ਵਾਈਪੀ ਕੌਸ਼ਲ ਵੀ ਮੌਕੇ ਤੇ ਹਨ। ਤਸਵੀਰਾਂ ਲਗਾਤਾਰ ਕੱਲੀ ਕੱਲੀ ਬੱਸ ਵਿੱਚ ਚੜ੍ਹ ਕੇ ਸਿੱਖਿਆ ਮੰਤਰੀ ਬੈਂਸ ਵੱਲੋਂ ਬੱਚਿਆਂ ਨਾਲ ਲਗਾਤਾਰ ਰਾਬਤਾ ਬਣਾਇਆ ਰੱਖਿਆ ਜਾ ਰਿਹਾ ਹੈ।
ਸਕੂਲ ਨੂੰ ਛੁੱਟੀ ਦੀਆਂ ਹਦਾਇਤਾਂ ਕਰ ਦਿੱਤੀਆਂ ਗਈਆਂ ਹਨ ਕਿ ਸਕੂਲ ਨੂੰ ਛੁੱਟੀ ਕਰ ਦਿੱਤੀ ਜਾਵੇ, ਬੱਚਿਆਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਜਿਹੜੀ ਅੱਜ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਗੱਲ ਕਰੀਏ ਤਾਂ ਜਿਹੜੇ ਮੌਕੇ ਤੇ ਪਹੁੰਚੇ ਹਨ, ਪੀਏਸੀਐਲ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹ ਉਹਨਾਂ ਤੇ ਜੋ ਗੰਭੀਰ ਦੋਸ਼ ਮਾਪਿਆਂ ਵੱਲੋਂ ਲਾਏ ਜਾ ਰਹੇ ਹਨ, ਉਹਨਾਂ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ?
ਭਾਈ ਅ, ਜਿੰਨੇ ਬੱਚੇ ਆ ਸਾਰੇ ਸਕੂਲ ਚੋਂ ਚਲੇ ਜਾ ਚੁੱਕੇ ਨੇ। ਤਕਰੀਬਨ ਬਾਰਾਂ ਬੱਚਿਆਂ ਨੂੰ ਐਜ਼ ਅ ਪ੍ਰੀਕਾਸ਼ਨਰੀ ਹਸਪੀਟਲ ਲੈ ਕੇ ਗਿਆ ਸੀ। ਜ਼ਿਲ੍ਹੇ ਦੀਆਂ ਸਾਰੀਆਂ ਐਂਬੂਲੈਂਸਾਂ ਇੱਥੇ ਸਟੇਸ਼ਨ ਕਰਵਾ ਦਿੱਤੀਆਂ ਗਈਆਂ ਸੀ। ਸਾਰਾ ਐਡਮਿਨਿਸਟ੍ਰੇਸ਼ਨ, ਸਾਰਾ ਕੁਝ, ਜਿੰਨੇ ਬੱਚੇ ਹਸਪੀਟਲਾਈਜ਼ ਹੈ ਸਾਰੇ ਠੀਕ ਹੈ, ਕੋਈ ਵੀ ਆਕਸੀਜਨ ਸਪੋਰਟ ਤੇ ਵੀ ਹੈ ਨਹੀਂ, ਅ, ਯਾਨੀ ਕਿਸੇ ਨੂੰ ਵੀ ਕੋਈ ਜਾਨ ਦਾ ਕੋਈ ਵੀ ਇੱਥੇ ਨੁਕਸਾਨ ਨਹੀਂ ਹੋਇਆ। ਰਹੀ ਗੱਲ ਕਿ ਹਾਦਸਾ ਹੋਇਆ ਕੀ ਹੈ, ਇਹਦੇ ਬਾਰੇ ਹਜੇ ਕੋਈ ਕਲੈਰਿਟੀ ਨਹੀਂ ਹੈ। ਐਨਐਫਐਲ ਪੀਏਸੀਐਲ ਤੇ ਪਾ ਰਿਹਾ, ਪੀਏਸੀਐਲ ਐਨਐਫਐਲ ਤੇ ਪਾ ਰਹੀ ਹੈ। ਇਹਦੀ ਉੱਚ ਪੱਧਰੀ ਜਿਹੜੀ ਜਾਂਚ ਹੈ ਉਹ ਕਰਵਾਈ ਜਾਊਗੀ। ਤੇ ਫਿਲਹਾਲ ਜਿਹੜੀ ਰਾਹਤ ਦੀ ਘੜੀ ਹੈ, ਕਿਉਂਕਿ ਬਹੁਤ ਬੱਚਿਆਂ ਦੇ ਮਸਲਾ ਸੀ, ਬੱਚੇ ਘਬਰਾ ਜਾਂਦੇ ਆ, ਬਹੁਤ ਨਿੰਨੇ ਨੰਨੇ ਨੁੰਨੇ ਬੱਚੇ, ਉਹਨਾਂ ਦੇ ਮਾਪੇ ਕਾਫੀ ਪੈਨਿਕ ਹੋ ਗਿਆ ਸੀ, ਪਰ ਸਾਰੇ ਇਲਾਕੇ ਦੀ ਮਦਦ ਦੇ ਨਾਲ ਸਾਰੇ ਬੱਚੇ ਠੀਕ ਹੈ, ਸਾਰੇ ਸਟਾਫ ਠੀਕ ਹੈ, ਸਾਰਾ ਅ, ਸਾਰਾ ਸਿਚੁਏਸ਼ਨ ਜਿਹੜੀ ਹੈ ਬਿਲਕੁਲ ਠੀਕ ਹੈ। ਅ, ਤੇ ਮੈਂ ਇਦਾਂ ਹੀ ਆਸ ਕਰਦਾ ਕਿ ਸਾਰੇ ਸਾਡੇ ਅ, ਸਾਰੇ ਬੱਚੇ, ਸਾਰੇ ਟੀਚਰ, ਸਾਰੇ ਇਲਾਕਾ ਵਾਸੀ ਇਦਾਂ ਹੀ ਸੁਰੱਖਿਅਤ ਰਹਿਣ। ਅ, ਜੋ ਵੀ ਇਹ ਘਟਨਾ ਹੋਈ ਹੈ ਇਹਦੀ ਜਾਂਚ ਕਰਾਈ ਜਾਵਾਂਗੇ। ਜੋ ਵੀ ਜਿਹੜਾ ਵੀ ਯੂਨਿਟ, ਚਾਹੇ ਪੀਏਸੀਐਲ ਚਾਹੇ ਐਨਐਫਐਲ, ਉਹ ਬਖਸ਼ਿਆ ਨਹੀਂ ਜਾਊਗਾ, because industry ਕਿਸੇ ਦੀ ਜ਼ਿੰਦਗੀ ਦੀ ਕੀਮਤ ਤੇ ਨਹੀਂ ਆ ਸਕਦੀ ਤੇ ਇਹਦੇ ਉੱਤੇ ਸਖਤ ਕਾਰਵਾਈ ਕਰਾਂਗੇ।
ਸਰ, ਬੱਚੇ ਰੋ ਰਹੇ ਸੀਗੇ, ਮਾਪੇ ਰੋ ਰਹੇ ਸੀਗੇ, ਕੁਝ ਨੁਕਤਾਚੀਨੀ ਵਾਲੇ ਵਿਰੋਧ ਕਰ ਰਹੇ ਸੀਗੇ।
ਮੈਂ ਅੱਜ ਵੀ ਅੱਜ ਦਿਲ ਰੋਂਦਾ ਜੀ, ਜਿੱਥੇ ਮੈਂ ਮੀਡੀਆ ਦਾ ਸਭ ਦਾ ਬਹੁਤ ਧੰਨਵਾਦ ਕਰ ਸਭ ਦਾ ਬਹੁਤ ਸਾਥ ਦਿੰਦਾ। ਦੇਖੋ, ਮਾਨਵਤਾ ਦੀ ਵੀ ਕੋਈ ਸੀਮਾ ਹੁੰਦੀ ਹੈ। ਹਰ ਚੀਜ਼ ਦੇ ਵਿੱਚ ਰਾਜਨੀਤੀ, ਹਰ ਚੀਜ਼। ਇੱਕ ਪਾਸੇ ਬੱਚੇ ਰੋ ਰਹੇ ਆ, ਤੜਪ ਰਹੇ ਆ, ਮਾਪੇ ਨੂੰ ਲੱਭ ਰਿਹਾ, ਕੋਈ ਵਿਚਾਰਾ ਆਪਣੀ ਛੋਟੀ ਭੈਣ ਨੂੰ ਲੱਭ ਰਿਹਾ, ਕੋਈ ਆਪਣੇ ਵੱਡੇ ਭਾਈ ਨੂੰ ਲੱਭ ਰਿਹਾ, ਉੱਥੇ ਵੀ ਉਹ ਆ ਕੇ ਹਰਜੋਤ ਬੈਂਸ ਮੁਰਦਾਬਾਦ। ਮੈਨੂੰ ਇੰਨੀ ਵੀ ਮੈਨੂੰ ਗੋਲੀ ਮਾਰ ਦਿਓ, ਮੈਨੂੰ ਮਾਰ ਦਿਓ। ਤੁਸੀਂ ਪਿਛਲੇ ਕਈ ਸਾਲਾਂ ਤੋਂ ਹੀ ਕੰਮ ਕਰਦੇ ਆਏ ਹੋ, ਪਰ ਇੱਕ ਮੌਕੇ ਦੀ ਨਜ਼ਾਕਤ ਹੁੰਦੀ ਹੈ। ਇੰਨੇ ਮੈਂ ਯਾਨੀ ਮਾਨਵਤਾ, ਅੱਜ ਰੋਣਾ ਆ ਗਿਆ। ਯਾਨੀ ਮੈਨੂੰ ਯਾਰ ਜੋ ਮਰਜ਼ੀ ਕਰ ਲਓ, ਮੇਰੇ ਬਾਅਦ ਚ ਤੁਸੀਂ ਜੋ ਮਰਜ਼ੀ ਕਰ ਲਓ। ਇੱਕ ਪਾਸੇ ਬੱਚੇ ਰੋ ਰਹੇ ਸੀ ਤੇ ਇੱਕ ਪਾਸੇ ਉਹ ਲੋਕ, ਪਰ ਫਿਰ ਵੀ ਖੈਰ ਉਹਨੂੰ ਛੱਡ ਕੇ, ਪਰ ਸਾਰੇ ਸਭ ਦਾ ਬਹੁਤ ਧੰਨਵਾਦ, ਮੀਡੀਆ ਦੇ ਸਾਥੀਆਂ ਦਾ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਡੀਸੀ, ਐਸਡੀਐਮ, ਡੀਐਸਪੀ ਸਾਹਿਬ ਦੋਨੋਂ, ਸਾਰੀ ਪੁਲਿਸ, ਸਭ ਦਾ ਬਹੁਤ ਧੰਨਵਾਦ ਕਿ ਸਾਰੇ ਬੱਚੇ ਤੁਹਾਡੇ ਸੇਫ ਹੈ। ਮੈਂ ਬੱਚਿਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ, ਕਿਸੇ ਅਫਵਾਹ 'ਚ ਨਹੀਂ ਆਣਾ ਜੀ। ਅ, ਬਿਲਕੁਲ ਕਿਸੇ ਇੱਕ ਨੂੰ ਵੀ ਕੋਈ ਵੀ ਖਰੋਚ ਨਹੀਂ ਆਈ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਹੈ। ਹਾਂ, ਇਹ ਜਾਂਚ ਦਾ ਵਿਸ਼ਾ ਹੈ ਤੇ ਮੇਰਾ ਯਕੀਨ ਮੰਨਿਓ, ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਕਿਸੇ ਨਾਲ ਕੋਈ ਨਹੀਂ, ਚਾਹੇ ਸਰਕਾਰੀ ਅਦਾਰਾ ਚਾਹੇ ਪ੍ਰਾਈਵੇਟ ਅਦਾਰਾ, ਬਖਸ਼ਾਂਗੇ ਕਿਸੇ ਨੂੰ ਨਹੀਂ। ਤੇ ਅਗਰ ਕਿਉਂਕਿ ਸਾਡੇ ਅਹ, ਵੱਡਾ ਹਾਦਸਾ ਟਲਿਆ, ਇਹਨੂੰ ਬਿਲਕੁਲ ਨਹੀਂ ਬਖਸ਼ਾਂਗੇ। ਅੱਜ ਮੇਰਾ ਪਹਿਲਾ ਜਿਹੜਾ ਪ੍ਰਾਇੋਰਟੀ ਗਿਫਟ ਹੈ ਉਹ ਸੀਗਾ ਕਿ ਬੱਚੇ ਤੇ ਮਾਪੇ ਤੇ ਸਟਾਫ ਸੇਫ ਹੈ। ਜੋ ਜੋ ਵੀ ਹੈ, ਇਵਨ ਸਕੂਲ 'ਚ ਵੀ ਜੋ ਕੰਮ ਹੈ, ਤੁਸੀਂ ਚੌਵੀ ਸੌ ਬੱਚਾ ਹੈ, ਜੇ ਸਾਰੇ ਅਸੀਂ ਨਾ ਲੱਗਦੇ ਚਾਰ ਘੰਟੇ ਇਵੈਕੂਏਸ਼ਨ ਨਹੀਂ ਹੋਣੀ ਸੀ ਤੇ ਘਬਰਾਹਟ ਨਾਲ ਹੀ ਕੁਝ ਹਾਦਸਾ ਹੋ ਜਾਣਾ ਸੀ। ਕਈ ਵਾਰੀ ਗੈਸ ਤੋਂ ਬਾਅਦ ਘਬਰਾਹਟ, ਜਿਹੜਾ ਪੈਨਿਕ ਹੈ, ਭਗਦੜ ਹੈ। ਤੇ ਸਾਰਿਆਂ ਦਾ ਧੰਨਵਾਦ, ਆਪਾਂ ਸਾਰੇ ਲੱਗੇ ਤੇ ਬੱਚੇ ਉੱਥੋਂ ਨਿਕਲੇ। ਤੇ ਇਹਦੇ ਤੇ ਸਭ ਕੋਈ ਵੀ ਕੋਈ ਵੀ ਹੈ, ਸਕੂਲ ਹੈ, ਕੰਪਨੀ ਹੈ, ਕਿਸੇ ਨਾਲ ਕੋਈ ਸਾਂਝ ਨਹੀਂ, ਕਿਸੇ ਨੂੰ ਨਹੀਂ ਬਖਸ਼ਾਂਗੇ ਜੀ।
हाँ, इसकी हमने एक प्रिलिमिनरी कमेटी बना दी थी। उनको कहा है कि जी जितनी जल्दी हो सके रिपोर्ट सबमिट करें। वो स्पॉट्स विज़िट कर रही हैं, because जब भी कोई सस्पेक्टेड इंसिडेंट्स भी होता है या कुछ भी ऐसा होता है तो हमारी जिम्मेदारी बनती है कि इन फ्यूचर कुछ ना हो and we should be prepared more। तो सारे प्रिकॉशनरी और जो सेफ्टी मेजर्स हैं वो इन प्लेस होने चाहिए। तो कमेटी इंस्पेक्शन कर रही है, जैसे ही उनकी प्रिलिमिनरी रिपोर्ट आती है हम शेयर करेंगे। ये अपील है कि कुछ ऐसा पैनिक का नहीं है, कोई अफवाह पे विश्वास ना करें। जो बच्चे हैं यहाँ पे, इनफैक्ट हम इसीलिए रुके हुए थे कि एक एक बच्चे के पेरेंट्स को भी फ़ोन करके पूछा गया है कि बाद में तो किसी बच्चे को कुछ नहीं लगा है। जो चौबीस पच्चीस बच्चों के करीब यहाँ एडमिट थे वो सारे डिस्चार्ज हो गए हैं अभी, तो उनको अंडर ऑब्जर्वेशन रखने के बाद डिस्चार्ज किया। सबके वाइटल्स सब नॉर्मल है, थोड़ा बच्चों में पैनिक था, वो भी हमने काउंसलिंग की है, तो सब कुछ स्टेबल है, कोई पैनिक ना करे। एक बच्ची जो रेफ़र हुई थी पीजीआई, उनकी मदर से भी मैंने बात की है, एज़ पर सीएमओ वो भी राब्ता रख रहे हैं कि वहाँ पे भी उनका ट्रीटमेंट चले, प्लस उनके मुताबिक वो पहले से बीमार थी।
आज लगभग आठ बजे ना मुझे जैसे मैं स्कूल में एंटर किया कि न्यूज़ मिली कि साथ वाली कुछ किसी फैक्ट्री में गैस लीक हो गई है, तो उसी टाइम हमने एक्ट किया। हमने एनएफएल को रिक्वेस्ट की एम्बुलेंस के लिए और असेंबली जो थी उसको पोस्टपोन किया और जो टॉप जो बच्चे आ चुके थे उनको ग्राउंड फ्लोर पे लाके उनको ग्राउंड में भेज दिया गया और टीचरों को अनाउंसमेंट कर दी कि सभी बच्चों को रुमाल गीला करके नोज़ पे रखवाएं। और साथ ही सिविल एडमिनिस्ट्रेशन को भी हमने सूचना दी कि ऐसे ऐसे पता लग रहा है। इन the mean time जो बच्चे थोड़े बहुत इफ़ेक्ट हुए थे, जिनको सांस की प्रॉब्लम थी, उनको सिक रूम में लाया गया और उनको फर्स्ट एड के लिए भेज दिया गया।
लास्ट में बच्चों के पेरेंट्स को क्या?
ये accidents are never caused, they occurs। ये बहुत ही दुर्भाग्यपूर्ण है कि ऐसा हुआ है और और भी साथ कई स्कूल हैं और भी कॉलोनीज़ हैं, लेकिन ये ईश्वर की कृपा रही कि सब सेफ रहे, सबकी दुआएं साथ हैं और बच्चे भी सब ठीक रहे, सब डिस्चार्ज हो गए हैं और हम उम्मीद करते हैं कि ऐसी घटना आगे को ना हो। और हम एडमिनिस्ट्रेशन से भी रिक्वेस्ट करेंगे कि इस फैक्ट्री में कोई ऐसे इंस्ट्रूमेंट लगाए जाएं, ऐसे इंडिकेशन दिए जाएं कि ऐसी घटनाएं ना हो।
स्कूल।
कोई कोई छुट्टी नहीं है। मैंने एसडीएम मैडम और डीसी मैडम से रिक्वेस्ट की कि हम स्कूल चलाएं या बंद करें, कहते नहीं, चलाओ आप।
सर, एक बच्ची जो रेफर
से बीमार पहले ही चल रही थी, वो अपने चेकअप के लिए पीजीआई गई है, लेकिन वो बिल्कुल ठीक ठाक है। उसकी डीसी मैडम से भी बात हो गई है, उसकी मदद से, और इस इस घटना के साथ उसका कोई लेना देना नहीं। साल से ये स्कूल चल रहा है, एनओसी पंजाब गवर्नमेंट से मिली हुई है, सभी तरह जो नॉर्म्स हम पूरी करते हैं। इवन then अगर ये प्लांट कौन से प्लांट में कैसे हुआ, कैसे हुआ, ये टेक्निकल इसमें इन्वॉल्वमेंट है, उसकी जो है रिपोर्ट आएगी और तब पता बताया जाएगा।
ठीक है।
Thank you very much.
Gas ਦੀ ਤੁਸੀਂ ਗੱਲ ਕਰ ਰਹੇ ਹੋ, ਸੇਂਟ ਸੋਲਜਰ ਸਕੂਲ ਦੇ ਵਿੱਚ ਕੋਈ ਬੱਚੇ ਇਫੈਕਟ ਹੋਏ ਆ ਔਰ ਇਹ ਵੀ ਸਾਨੂੰ ਪਤਾ ਲੱਗਿਆ ਉੱਥੋਂ ਦੀ ਵੀ ਜਿਹੜੇ ਫੋਰਥ ਫਲੋਰ ਤੇ ਬੱਚੇ ਉਸ ਟਾਈਮ ਸੀਗੇ, ਹਾਲ 'ਚ ਸੀ, ਉਹਨਾਂ ਬੱਚਿਆਂ ਨੂੰ ਦਿੱਕਤ ਆਈ ਹੈ। ਉਸ ਟਾਈਮ ਸਾਡੀ ਅੱਠ ਵਜੇ ਜਿੱਦਾਂ ਸ਼ਿਫਟ ਵੀ ਸਟਾਰਟ ਹੁੰਦੀ ਹੈ, ਬਾਕੀ ਪਿੱਛੇ ਵੀ ਸਾਡੇ ਬੰਦੇ ਦੋ ਢਾਈ ਸੌ ਬੰਦਾ ਸਾਡਾ ਐਟ ਏ ਟਾਈਮ ਪਲਾਂਟ ਵਿੱਚ ਹੁੰਦਾ। ਉਹਦੀ ਟੈਂਡੈਂਸੀ ਹੁੰਦੀ ਹੈ ਵੀ ਉਹ ਗਰਾਊਂਡ ਦੇ ਗਰਾਊਂਡ ਲੈਵਲ ਤੇ ਰਹਿੰਦੀ ਹੈ। ਜੋ ਆਬਜ਼ਰਵੇਸ਼ਨ ਹੈ, ਫੋਰਥ ਫਲੋਰ ਤੇ ਉਹ ਗਈ ਹੈ, ਉੱਥੇ ਵੈਸੇ ਕੋਈ ਨਹੀਂ ਪਹੁੰਚ ਸਕਦੀ। ਸਿੰਪਟਮ ਹੁੰਦੇ ਆ, ਉਹ ਹੈ ਹੀ ਹੈ, ਜੋ ਥੋੜ੍ਹੇ ਬਹੁਤ ਸਿੰਪਟਮ ਹੁੰਦੇ ਆ।
ਉਹ ਸਿੰਪਟਮ ਹੈਗੇ?
ਹਾਂ ਹਾਂ, ਉਹ ਹੁੰਦੇ ਹੀ ਹੈ, ਹਾਂਜੀ। ਉਹ ਤਾਂ ਕੋਈ ਵੀ ਗੈਸ ਹੋਵੇ, ਕੋਈ ਹੈ ਜੀ ਜਿਹੜੀ ਉਹ ਨਾਰਮਲ ਗੈਸ ਹੋਵੇ, ਉਹ ਬੰਦਾ ਕਿਤੇ ਮਤਲਬ ਸੁੰਘ ਲਵੇ ਉਹਨੂੰ ਜਾਂ ਇਨਹੇਲ ਕਰ ਲਵੇ ਤਾਂ ਉਹ ਦਿੱਕਤ ਤਾਂ ਆਉਂਦੀ।
ਜੀ।